ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਅੱਜ ਹੈਗੀ ਆ ਜੀ 23 ਤਰੀਕ ਤੇ ਸ਼ੁਰੂਆਤ ਕਰੀ ਆ ਪਰਮਾਤਮਾ ਨੇ ਦੇਖੋ ਮੀਂਹ ਦੀ। ਦੇਖਦੇ ਆ ਪੈਂਦਾ ਜਾਂ ਕੀ ਹੁੰਦਾ। ਕਣੀਆਂ ਲੱਗ ਗਈਆਂ ਪੈਣ, ਆਹ ਗਿੱਲਾ ਹੋਇਆ ਪਿਆ। ਅੱਜ ਦੱਸਿਆ ਵਾ, ਦੇਖਦੇ ਆ ਪੈਂਦਾ ਜਾਂ ਰਹਿੰਦਾ, ਕੀ ਗੱਲਬਾਤ ਆ। ਬਰੀਕ ਬਰੀਕ ਸਟਾਰਟ ਹੋ ਗਈਆਂ। ਪਿੰਡੋਂ ਚੱਲੇ ਆ ਜੀ, ਜਦ ਮੀਂਹ ਹੈ ਨਹੀਂ ਤੀ, ਤੇ ਹੁਣ ਆਪਾਂ ਭੱਦਲ ਸੂਏ ਪਹੁੰਚ ਗਏ ਤੇ ਕਾਫੀ ਜ਼ਿਆਦੇ ਵੀ ਨਹੀਂ ਕਹਿ ਸਕਦੇ, ਜਾਣੀ ਮਿੱਠਾ ਮਿੱਠਾ ਜਿਹਾ ਪੈਂਦਾ। ਸੜਕ ਪੂਰੀ ਗਿੱਲੀ ਕਰਤੀ ਤੇ ਵਧੀਆ ਕਣੀਆਂ ਗਿਰ ਰਹੀਆਂ ਨੇ। ਬਾਕੀ ਚੱਲੇ ਆਂ ਆਪਾਂ ਸਹੌਲੀ ਨੂੰ, ਉੱਥੇ ਜਾ ਕੇ ਦੇਖਦੇ ਆਂ। ਤੇ ਜਾਣਾ ਤਾਂ ਪੈ ਗਿਆ ਕਿਉਂਕਿ ਜਿਹੜੇ ਕੋਠੇ 'ਚ, ਕਮਰੇ 'ਚ ਆਪਣਾ ਰੇਹ ਪਿਆ, ਜੇ ਜ਼ਿਆਦੇ ਮੀਂਹ ਪੈ ਗਿਆ ਤਾਂ ਉਹ ਚੋਣ ਲੱਗ ਜਾਂਦਾ ਹੈ। ਚੋਣ ਕਰਕੇ ਫਿਰ ਰੇਹ ਹੋ ਜਾਣਾ ਖਰਾਬ। ਇਸ ਕਰਕੇ ਨਾਲੇ ਰੇਹ ਪਾ ਆਉਂਦੇ ਆ ਤੇ ਨਾਲੇ ਦੇਖਦੇ ਆ ਜਾ ਕੇ। ਚਾਰ ਪੰਜ ਹੋਰ ਰੱਖ ਲਏ ਥੱਲੇ ਗੱਡੀ 'ਚ, ਬੰਦੇ ਦੋ ਨਾਲ ਨੇ। ਦੇਖਦੇ ਆ ਜਾ ਕੇ ਉੱਥੇ ਵੀ ਮੀਂਹ ਕਿੱਦਾਂ ਦਾ ਹੈ। ਹਾਂਜੀ, ਪਹੁੰਚ ਗਏ ਜੀ ਆਪਾਂ ਸਹੌਲੀ। ਉਹ ਸਾਹਮਣੇ ਵਾਲਾ ਕੋਠਾ ਚੋਂਦਾ, ਉਹਦੇ 'ਚੋਂ ਰੇਹ ਲਈ ਆਉਂਦੇ ਨੇ ਚੱਕੀ ਬੰਦੇ। ਇੱਕ ਥੈਲਾ ਆ ਗਿਆ। ਸਭਾ ਦੇ ਦਿਨ ਚੱਲਦੇ ਨੇ ਤੇ ਤਰੀਕ ਅੱਜ 23, ਮੀਂਹ ਪੈ ਰਿਹਾ। ਪਰਮਾਤਮਾ ਹੋਇਆ ਖੁਸ਼, ਸਟਾਰਟ ਤਾਂ ਹੋਇਆ, ਨਹੀਂ ਤਾਂ 7-8 ਮਹੀਨੇ ਹੋ ਗਏ ਤੀ ਕਣੀ ਸਿੱਟੀ ਓ ਨਹੀਂ ਹੈ। ਇਸੇ ਕਰਕੇ ਤੁਹਾਨੂੰ ਪਤਾ ਪਹਿਲਾਂ ਝੋਨੇ ਦੇ ਮੀਂਹ ਪੈਣ ਕਾਰਨ, ਤਾਂ ਹੀ ਪਹਿਲਾਂ ਨਾ ਪੈਣ ਕਾਰਨ ਝੋਨਿਆਂ ਦਾ ਝਾੜ ਘੱਟ ਤੀ ਤੇ ਜਿਹੜੇ ਕਿਸਾਨ ਭਰਾਵਾਂ ਨੇ ਆਲੂ ਪੱਟੇ ਨੇ, ਉਹ ਵੀ ਦੱਸਦੇ ਨੇ ਵੀ ਆਲੂ ਥੱਲੇ ਘੱਟ ਆ ਤੇ ਵੇਲ ਬਥੇਰੀ ਵਧੀ ਜਾਂਦੀ ਆ। ਸਾਰਾ ਕਾਰਨ ਮੀਂਹ ਦੇ ਨਾਲ ਆ ਮਿੱਤਰੋ। ਹਰੇਕ ਫਸਲ ਨੂੰ ਮੀਂਹ ਦਾ ਪੈਣਾ ਜ਼ਰੂਰੀ ਹੈ। ਜੇ ਮੀਂਹ ਪੈਂਦਾ ਤਾਂ ਹਮੇਸ਼ਾ ਜੋ ਕੁਦਰਤੀ ਪਾਣੀ ਹੈ, ਹਮੇਸ਼ਾ ਝਾੜ ਵੱਧ ਰਹੂਗਾ ਜੇ ਤਰੀਕੇ ਨਾਲ ਪੈਂਦਾ, ਨਹੀਂ ਤੁਹਾਨੂੰ ਪਤਾ ਹੀ ਹੈ। ਇਸ ਵਾਰ 7-8 ਮਹੀਨੇ ਹੋ ਗਏ ਮੀਂਹ ਪਿਆ ਨਹੀਂ ਤੇ ਪਹਿਲਾਂ ਝੋਨੇ ਦਾ ਝਾੜ ਘੱਟ ਤੀ ਤੇ ਹੁਣ ਜਿਹੜੇ ਆਲੂ ਪੱਟੇ ਨੇ ਜਿਹੜੇ ਵੀਰਾਂ ਨੇ, ਉਹ ਵੀ ਦੱਸਦੇ ਨੇ ਵੀ ਝਾੜ ਘੱਟ ਹੈ। ਬਹੁਤ ਵਧੀਆ ਗੱਲ ਹੈ ਜੀ, ਅੱਜ ਲੱਗਿਆ ਪੈਣ। ਹਾਂਜੀ, ਸਭਾ ਦੇ ਦਿਨ ਚੱਲਦੇ ਨੇ, ਤੁਹਾਨੂੰ ਪਤਾ ਬਹੁਤ ਜ਼ਿਆਦੇ ਦਿਨ ਕੈੜੇ ਨੇ, ਸਮਝ ਲਓ। ਹਾਂਜੀ, ਸਭਾ ਦੇ ਦਿਨ ਚੱਲਦੇ ਨੇ। ਜਿਹੜੇ ਭਰਾ ਸੰਗਤ ਲੈ ਕੇ ਟਰੈਕਟਰਾਂ ਤੇ ਫਤਿਹਗੜ੍ਹ ਸਾਹਿਬ ਜਾਂਦੇ ਨੇ, ਉਹਨਾਂ ਲਈ ਬੇਨਤੀ ਹੈ ਮਿੱਤਰੋ, ਪਿਆਰ ਨਾਲ ਜਾਇਆ ਕਰੋ, ਹੁੱਲੜਬਾਜ਼ੀ ਨਾ ਕਰਿਆ ਕਰੋ, ਪਰਨੇ ਬੰਨ੍ਹ ਕੇ ਜਾਓ, ਟੋਪੀਆਂ ਲੈ ਕੇ ਨਾ ਜਾਓ ਭਰਾਵੋ, ਕਿਉਂਕਿ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦੇ ਜਦ ਤੁਸੀਂ ਇੱਕ ਦੂਜੇ ਦੇ ਉੱਪਰ 'ਚ ਹੀ ਜਾਂਦੇ ਹੋ, ਕਿਉਂਕਿ ਗਾਹਾਂ ਉੱਥੇ ਜਾ ਕੇ ਟ੍ਰੈਫਿਕ ਹੋ ਜਾਂਦੀ ਹੈ। ਬਹੁਤ ਜ਼ਿਆਦਾ ਸੰਗਤ ਫਤਿਹਗੜ੍ਹ ਸਾਹਿਬ ਪਹੁੰਚਦੀ ਹੈ ਮੱਥਾ ਟੇਕਣ ਲਈ।
ਤੇ ਸ਼ਾਂਤੀਮਈ ਜਾਇਆ ਕਰੋ, ਡੈਕਾਂ ਡੋਕਾਂ ਨਾ ਵਜਾਇਆ ਕਰੋ, ਸ਼ਰਧਾਲੂਆਂ ਵਾਂਗ ਜਾਣਾ ਚਾਹੀਦਾ, ਕਿਉਂਕਿ ਆਪਣੇ ਸਭ ਤੋਂ ਛੋਟੇ ਲੰਗਰ ਵੀ ਪੂਰੇ ਚੱਲਦੇ ਨੇ। ਬਹੁਤ ਸਰਧਾ ਪੰਜਾਬੀਆਂ 'ਚ, ਹਰ ਅੱਡੇ ਤੇ, ਹਰ ਸ਼ਹਿਰ ਦੇ ਵਿੱਚ ਲੰਗਰ ਚੱਲਦਾ। ਬਹੁਤ ਸੰਗਤ ਜਾਂਦੀ ਆ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਦੇਖ ਲਓ, ਜਿਉਂ-ਜਿਉਂ ਦਿਨ ਨੇੜੇ ਆਉਂਦੇ ਜਾਂਦੇ ਨੇ, ਪਰਮਾਤਮਾ ਕਿਤੋਂ ਹੀ ਠੰਡ ਵਧਾਈ ਜਾਂਦਾ। ਪੋਹ ਦੇ ਦਿਨਾਂ ਕਰਕੇ ਐਟੋਮੈਟਿਕ ਰੋਜ਼ ਰੋਜ਼ਾਨਾ ਠੰਡ ਦਾ ਫਰਕ ਪਈ ਜਾਂਦਾ। ਲੱਗਿਆ ਤਾਂ ਹੈਗਾ ਹੁਣ ਪਾਉਣ, ਪਰਮਾਤਮਾ ਥੋੜ੍ਹਾ ਜਿਹਾ ਖਿੱਚ ਦੇ ਕੰਮ ਨੂੰ, ਲਾ ਦੇ 5-7 ਮਿੰਟ ਵਧੀਆ ਚੰਗੀ ਤਰ੍ਹਾਂ, ਸਾਰੀ ਦਿਹਾੜੀ ਬਰੀਕ ਬਰੀਕ ਸੁੱਟਣ ਨਾਲੋਂ। ਯੂਰੀਆ ਲਾਗੇ ਮਿਲਾਉਣ ਬੰਦੇ ਆਪਣੇ, ਵਿੱਚ ਜਿਹੜਾ ਮਿਲਾ ਕੇ ਸਮਾਨ ਪਾਉਣਾ ਸਲਫਰ, ਤੇ ਉਰੋਂ ਮਿਲਾ ਕੇ ਲੈ ਜਾਣਗੇ। ਉਹ ਉੱਧਰ ਸਾਹਮਣੇ ਪਰਲੀ ਮੋਟਰ ਤੇ ਕਣਕ। ਲਓ ਜੀ, ਆਹ ਮਿਲਾ ਕੇ ਪਾ ਰਹੇ ਹਾਂ ਆਪਾਂ ਯੂਰੀਏ ਨਾਲ ਕਣਕ 'ਚ। ਆਹ ਪ੍ਰੋਟੈਕਟ ਤੇ ਪਿਛਲੇ ਸਾਲ ਦੀਆਂ ਥੈਲੀਆਂ ਆਹ ਪਈਆਂ ਸੀ ਪਹਿਲਾਂ ਜੀ। ਆਹ ਮਿਲਾ ਕੇ ਪਾ ਰਹੇ ਹਾਂ ਆਪਾਂ ਕਣਕ 'ਚ ਯੂਰੀਏ ਨਾਲ। ਆਹ ਕਿਸਾਨ ਵਾਲੀ ਆਪਣੇ ਕੋਲ ਪਿਛਲੇ ਸਾਲ ਦੀਆਂ ਪਈਆਂ ਸੀਗੀਆਂ ਸੱਤ-ਅੱਠ ਥੈਲੀਆਂ, ਤੇ ਆਹ ਪਾਊਡਰ ਆਪਾਂ ਹੁਣ ਲਿਆਂਦਾ ਇਸ ਵਾਰੀ। ਇਹ 'ਚ ਪਾਊਡਰ ਹੈ, ਇਹ 'ਚ ਦਾਣੇਦਾਰ ਹੈ। ਤੇ ਹੁਣ ਇਹ ਮਿਲਾ ਕੇ ਆਪਾਂ ਪਾਉਣੀ ਆ ਕਣਕ ਦੇ ਵਿੱਚ। ਹਾਂਜੀ, ਮੀਂਹ ਨਹੀਂ ਹਟਿਆ, ਉੱਕਣੇ ਚੱਲਦਾ ਉਹੀ ਚਾਲ ਤੇ। ਤੇ ਚਾਰ ਥੈਲੇ ਚਲੇ ਗਏ, ਰਲਾ ਕੇ ਪਾ ਰਹੇ ਆ। ਆ ਜਾਂਦਾ ਬੰਦਾ ਲਈ ਦੋ। ਆਹ ਦੇਖੋ, ਪਾ ਰਹੇ ਨੇ ਨਾਲ ਹੁੰਦੇ ਮੀਂਹ ਪੈਂਦੇ ਦੇ ਵਿੱਚ। ਇਦਾਂ ਹੁੰਦੀਆਂ ਨੇ ਮਿੱਤਰੋ ਮਿਹਨਤਾਂ, ਚੱਲਦਾ ਕੰਮ। ਤੇ ਉਰੇ ਅਸਲ ਗੱਲ ਇਹ ਤੀ ਵੀ ਜੇ ਤਾਂ ਹੁਣ ਰੱਖਣ ਜਾਂਦੇ ਤਾਂ ਆਹ ਮੋਟਰ ਤੇ ਰੱਖ ਹੋਣਾ ਤੀ ਇੱਥੇ ਰੇਹ, ਗੇੜੇ ਫੇਰ ਓਨੇ ਹੀ ਲੱਗਣੇ ਤੇ। ਫਿਰ ਆਪਾਂ ਸੋਚਿਆ ਵੀ ਚਲੋ ਅੱਧਾ ਘੰਟਾ ਲਾ ਕੇ ਖੱਤੇ 'ਚ ਖਿਲਾਰ ਦਈਏ, ਤੇ ਫਿਰ ਚੋਰੀ ਹੁੰਦਾ, ਰੇਹ ਰੱਖਣ ਦਾ ਵੀ ਪ੍ਰਬੰਧ ਨਹੀਂ ਤੀ ਲੋਟ ਆਉਂਦਾ ਕਿਸੇ ਲੋਟ। ਮੈਂ ਕਿਹਾ ਖੰਡਿਆ ਕੇ ਪਰੇ ਕਰਦੇ ਆਂ ਤੇ ਖੱਤੇ 'ਚ ਤਾਂ ਪੈ ਜੂ। ਜੇ ਆਪਾਂ ਉਰੇ ਰੱਖ ਕੇ ਚਲੇ ਗਏ, ਚੋਰਾਂ ਦਾ ਕੀ ਪਤਾ, ਅੱਠ ਥੈਲੇ ਤੇ। ਉਹਦੇ ਨਾਲੋਂ ਚੰਗਾ ਵੀ ਖੱਤੇ 'ਚ ਖਿਲਾਰ ਦੋ, ਕਿਧਰੇ ਨਹੀਂ। ਕਣੀਆਂ ਮਾੜੀਆਂ ਮਾੜੀਆਂ ਪੈਂਦੀਆਂ ਨੇ ਤੇ ਆਪਾਂ ਇੱਥੇ ਘਾਣਾ ਰਲਾਈ ਜਾਂਦੇ ਆ, ਬੰਦੇ ਢੋਈ ਜਾਂਦੇ ਨੇ ਤੇ ਨਾਲ ਹੁੰਦੇ ਪਾਈ ਜਾਂਦੇ ਨੇ। ਘਾਣਾ ਤਿਆਰ ਕਰਿਆ ਪਿਆ, ਆਹ ਦੇਖੋ ਰਲਾ ਕੇ।
ਇਦਾਂ ਹੀ ਖੰਡਾ ਕੇ ਚੱਲਦੇ ਆ ਪਿੰਡ ਨੂੰ ਫਿਰ। ਬਰੀਕ ਬਰੀਕ ਮੀਂਹ ਪਈ ਜਾ ਰਿਹਾ ਸਵੇਰ ਦਾ ਹੀ, ਜਦੇ ਆਪਾਂ ਉਰੇ ਪਹੁੰਚੇ ਆ। ਕਣੀਆਂ ਤੁਹਾਨੂੰ ਦਿਖ ਰਹੀਆਂ ਨੇ ਵੀਡੀਓ ਦੇ ਵਿੱਚ ਗਿਰਦੀਆਂ। 8-9 ਕਿੱਲਿਆਂ 'ਚ ਪਾਉਣਾ, ਪਾ ਕੇ ਚੱਲਦੇ ਆ ਪਿੰਡ ਨੂੰ, ਕੋਈ ਗੱਲ ਨਹੀਂ। ਐਂ ਹੁੰਦੀਆਂ ਨੇ ਮਿੱਤਰੋ ਮਿਹਨਤਾਂ, ਫੇਰ ਘੁੰਮ ਹੁੰਦਾ। ਬਹੁਤ ਸਖਤ ਕਿਸਾਨੀ ਹੈ ਮਿੱਤਰੋ, ਕਿਸਾਨੀ ਦਾ ਜਿਹੜਾ ਕੰਮ ਆ ਪੂਰਾ ਸਖਤ ਹੈ। ਨਾ ਬੰਦਾ ਧੁੱਪ ਦੇਖਦਾ, ਨਾ ਛਾਂ ਦੇਖਦਾ, ਨਾ ਮੀਂਹ ਦੇਖਦਾ, ਨਾ ਠੰਡ ਦੇਖਦਾ, ਇਦਾਂ ਹੀ ਚੱਲੀ ਜਾਂਦਾ ਏ। ਸੱਤਵਾਂ ਥੈਲਾ ਆਪਾਂ ਰਲਾ ਲਿਆ ਤੇ ਡਲੀਆਂ ਜਿਹੜੀਆਂ ਹੈਗੀਆਂ ਭੋਰਦੇ ਆਂ, ਰਲਾ ਲਿਆ ਹੁਣ। ਹੁਣ ਤਾਂ ਡਲੀਆਂ ਤੇ ਲਾਉਂਦੇ ਆ 5-7 ਮਿੰਟ। ਤੇ ਬਾਰਿਸ਼ ਮਿੱਤਰੋ ਫੇਰ ਵੱਧ ਗਈ, ਮੀਂਹ ਵੱਧ ਪੈਣ ਲੱਗ ਗਿਆ ਤੇ ਬੰਦਾ ਮੁੜਿਆ ਆਉਂਦਾ ਆਪਣਾ ਥੈਲਾ ਛੱਡ ਕੇ। ਆ ਦੇਖੋ, ਤੇ ਗਾਹਾਂ ਬਾਟ ਬਹੁਤ ਆ, ਦੂਸਰਾ ਉਹ ਲਈ ਜਾਂਦਾ, ਇਹ ਅੱਧ 'ਚ ਦੇ ਆਇਆ ਤੇ ਅੱਧ 'ਚ ਮੁੜਿਆ ਆ ਦੇ ਕੇ। ਅੱਜ ਵਿਚਾਰੇ ਇਹ ਵੀ ਮੀਂਹ 'ਚ ਭਿੱਜ ਰਹੇ ਨੇ ਤੇ ਬਹੁਤ ਤੋਰਾ ਕਰ ਦੇਣਾ ਇਹਦਾ। ਸਮਝ ਲਓ ਜਿੰਨੇ ਥੈਲੇ ਹੋ ਗਏ, ਉਹ ਤੋਂ ਇੱਕ ਗੇੜਾ ਵੱਧੇ ਹੋਣਾ, ਕਿਉਂਕਿ ਥੈਲੇ ਤੋਂ ਘੱਟ ਮਾਲ ਪਾ ਕੇ ਲੈ ਕੇ ਜਾਂਦਾ। ਬਾਟ ਬਹੁਤ ਲੰਬੀ ਹੈ, 5-4 ਕਿਲੋ ਛੱਡ ਜਾਂਦਾ। ਤੇ ਤਿਲਕਣਾ ਵੀ ਹੋਇਆ ਵਾ ਹੋਊਗਾ, ਇਹ ਨਹੀਂ ਗੱਲ ਹੈ, ਮਿੱਟੀ ਹੋਰ ਤਰ੍ਹਾਂ ਦੀ ਹੈ, ਚੂਕਣੀ ਆ ਉਰੇ। ਠੰਡ ਦੇ ਵਿੱਚ ਵਿਚਾਰੇ ਅੱਜ ਇਹ ਵੀ, ਚਲੋ ਇਹਨਾਂ ਦੀ ਵੀ ਬਹੁਤ ਮਿਹਨਤ ਆ, ਬਹੁਤ ਜ਼ਿਆਦਾ ਨਾਲ ਜਿਹੜਾ ਕਰਾਉਂਦੇ ਨੇ। ਇਹਨਾਂ ਤੋਂ ਬਿਨਾਂ ਆਪਾਂ ਕੁਛ ਨਹੀਂ ਹੈਗੇ, ਮੁਲਾਜ਼ਮਾਂ ਤੋਂ ਬਿਨਾਂ ਆਪਣਿਆਂ ਤੋਂ। ਸਭ ਇਹਨਾਂ ਦੇ ਸਿਰ ਤੇ ਹੀ ਚੱਲਦਾ ਕੰਮਕਾਰ ਜੀ। ਅੱਠਵਾਂ ਥੈਲਾ ਵੀ ਆਪਾਂ ਰਲਾਤਾ, ਕੰਮ ਦਿੱਤਾ ਨਿਬੇੜ ਰਲਾਈ ਦਾ। ਹੁਣ ਇਹਨੂੰ ਭਰ ਕੇ ਰੱਖਦੇ ਆ, ਬੰਦਾ ਆਊਗਾ ਲੈ ਜੂ, ਥੈਲਾ ਦੇ ਕੇ ਤੋਰਤਾ ਭਰ ਕੇ ਬਚੀ। ਆਹ ਦੇਖੋ ਜਾਂਦਾ, 1:30 ਗਿਆ ਵੱਜ, ਹਵਾ ਵੀ ਬਹੁਤ ਚੱਲਣ ਲੱਗ ਗਈ ਜੀ। ਮੀਂਹ ਵੀ ਰੁਕ ਗਿਆ ਤੇ ਆਪਣਾ ਰੇਹ ਵੀ ਪੈ ਗਿਆ ਮਿੱਤਰੋ। ਜਿੰਨਾ ਚਿਰ ਰੇਹ ਪਈ ਗਿਆ, ਓਨਾ ਚਿਰ ਮੀਂਹ ਵੀ ਨਹੀਂ ਬੰਦ ਹੋਇਆ ਤੇ ਹੁਣ ਰੇਹ ਦਾ ਵੀ ਕੰਮ ਨਿਬੜ ਗਿਆ ਤੇ ਬਾਰਿਸ਼ ਵੀ ਰੁਕ ਗਈ, ਪਰ ਹਵਾ ਬਹੁਤ ਚੱਲਦੀ ਆ। ਦੇਖੋ ਆਹ ਦੇ ਕਿਵੇਂ ਆਲੂ ਹਿੱਲ ਰਹੇ ਨੇ, ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀ ਆ। ਲਓ ਜੀ, ਕੰਮ ਨਿਬੜ ਗਿਆ ਤੇ ਹੁਣ ਚੱਲਦੇ ਆਂ ਆਪਾਂ ਪਿੰਡ ਨੂੰ। ਜਾਣੀ ਹਲੇ ਖੜਾ ਮੌਸਮ, ਉੱਤੇ ਬੱਦਲਵਾਈ ਹੋਇਆ, ਪੈ ਵੀ ਸਕਦਾ ਤੇ ਲੰਘ ਵੀ ਸਕਦਾ। ਬਹੁਤ ਇਲਾਕਿਆਂ 'ਚ ਤਾਂ ਮੈਨੂੰ ਲੱਗਦਾ ਵੱਧ ਵੀ ਪਿਆ ਹੋਊ, ਆਪਣੇ ਤਾਂ ਪਰ ਵੈਸੇ ਘੱਟੇ ਪਿਆ, ਨਾਰਮਲ ਹੀ ਮੀਂਹ ਪਿਆ, ਕੋਈ ਜ਼ਿਆਦਾ ਨਹੀਂ ਪਿਆ। ਤੇ ਧਰਤੀ ਜੀ ਉਹ ਗਿੱਲੀ ਕਰੀ ਐ, ਐਡਾ ਐਂ ਵੀ ਨਹੀਂ ਕਹਿ ਸਕਦੇ ਵੀ 3-4 ਦਿਨ ਜੋਗੇ ਕਰਤੇ ਜੇ ਆਲੂਆਂ ਨੂੰ ਪਾਣੀ ਲੱਗਦੇ ਤੇ ਵੀ ਦਿਹਾੜੀ ਖੰਡ ਮਸਾਂ ਲੰਘੂਗੀ। ਇੰਨਾ ਜ਼ਿਆਦਾ ਨਹੀਂ ਪਿਆ ਹਲੇ, ਨਾਰਮਲ ਜਿਹਾ ਹੀ ਆ।